ਦੇ ਨਾਲ ਜਿਹੜਾ ਉਹ ਮੇਲ ਹੈ, ਉਹਨੂੰ ਅਸੀਂ ਟੈਕਨੀਕਲੀ ਜਿਹੜਾ ਸਾਈਬਰ ਦਾ ਇੱਕ ਪ੍ਰੋਸੀਜਰ ਹੁੰਦਾ ਹੈ, ਉਹਦੇ ਰਾਹੀਂ ਟਰੇਸ ਕਰ ਰਹੇ ਨੇ। ਇਹਦੇ ਵਿੱਚ there are three recipients, ਉਹ 'ਚ ਦੋ ਸਕੂਲ ਜਿਹੜੇ ਹੈਗੇ ਨੇ, they are in Police Commissionerate Amritsar, ਇੱਕ ਅੰਮ੍ਰਿਤਸਰ ਰੂਰਲ ਦੇ ਵਿੱਚ ਪੈਂਦਾ। It is then to mislead the people, it is unfounded, ਕਿਉਂਕਿ ਅਸੀਂ ਗਰਾਊਂਡ ਤੇ ਸਾਰਾ ਕੁਝ ਚੈੱਕ ਕਰਾ ਲਿਆ, ਸਾਨੂੰ ਕੁਝ ਵੀ ਨਹੀਂ ਮਿਲਿਆ। ਨਹੀਂ ਨਹੀਂ, ਦੇਖੋ, ਇਹਦਾ ਇੱਕ ਪ੍ਰੋਪਰ ਪ੍ਰੋਟੋਕਾਲ ਹੈ, ਡਰਿਲ ਹੈ, ਤਾਂ ਅਸੀਂ ਉਹ ਪੂਰਾ ਕੰਪਲੀਟ ਕਰਕੇ ਹੀ ਉਹ ਅ, ਮਤਲਬ ਪੇਰੈਂਟਸ ਨੂੰ ਫਿਰ ਰਿਕੁਐਸਟ ਕਰਾਂਗੇ that they can resume the school activities. ਇਹਦੇ ਵਿੱਚ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਇੱਕ ਅਨੋਨੀਮਸ ਈਮੇਲ ਅਕਾਊਂਟ ਤੋਂ ਇੱਕ ਮੇਲ ਆਈ ਸੀਗੀ, ਕੁਝ ਸਕੂਲਸ ਨੂੰ ਇੱਕ ਥ੍ਰੈਟ ਮੇਲ ਆਈ ਸੀਗੀ। ਤਾਂ ਉਹਦੇ ਵਿੱਚ ਇੱਕ ਸਕੂਲ ਸਾਡੇ ਏਰੀਆ ਦੇ ਵਿੱਚ ਪੈਂਦਾ ਹੈ, ਇਨ ਅੰਮ੍ਰਿਤਸਰ ਰੂਰਲ। ਤਾਂ ਉਹਦੇ ਵਿੱਚ immediately D S P and his team ਉਹ ਉੱਥੇ ਸਪੌਟ ਤੇ ਚਲੇ ਗਏ ਐਂਡ ਜਿਹੜਾ ਬੇਸਿਕ ਡਰਿਲ ਹੁੰਦਾ ਹੈ, ਅ, ਤਾਂ ਉਹ ਅਸੀਂ ਫੋਲੋ ਕਰਕੇ ਉੱਥੇ ਜਿਹੜੀ ਬੀ ਡੀ ਐਸ ਟੀਮ ਹੈ, ਉਹ ਵੀ ਅਸੀਂ ਭੇਜੀ ਸੀਗੀ। ਤਾਂ ਉੱਥੇ ਉਹਨਾਂ ਨੇ ਚੈੱਕ ਕਰ ਲਿਆ, ਨਥਿੰਗ ਸਸਪੀਸ਼ੀਅਸ ਆਬਜੈਕਟ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਵਿਅਕਤੀ ਨਹੀਂ ਲੱਭਿਆ ਗਿਆ। ਬਟ ਫਿਰ ਵੀ ਮਤਲਬ ਜਿਹੜਾ ਬੇਸਿਕ ਡਰਿਲ ਹੁੰਦਾ ਹੈ and all precautionary measures, they were taken. ਤਾਂ ਇਸ ਤੋਂ ਇਲਾਵਾ we are taking the statement and we are registering the F I R, and ਨਾਲ ਦੇ ਨਾਲ ਜਿਹੜਾ ਉਹ ਮੇਲ ਹੈ, ਉਹਨੂੰ ਅਸੀਂ ਟੈਕਨੀਕਲੀ ਜਿਹੜਾ ਸਾਈਬਰ ਦਾ ਇੱਕ ਪ੍ਰੋਸੀਜਰ ਹੁੰਦਾ ਹੈ, ਉਹਦੇ ਰਾਹੀਂ ਟਰੇਸ ਕਰ ਰਹੇ ਨੇ।
ਐਫ ਆਈ ਆਰ ਦਰਜ ਕਰ ਲਈ ਹੈ sir?
It is being registered, ਤਾਂ ਇਹ ਹੋਗੀ, ਸ਼ਾਮ ਤੱਕ ਰਜਿਸਟਰ ਹੋਗੀ।
ਸਰ, ਇਹ ਡਾਰਕ ਵੈਬ ਤੋਂ ਮੇਲ ਆਈ ਹੈ ਕਿ ਕਿਸੇ ਪਾਰਟਿਕੂਲਰ ਬੰਦੇ ਦੀ ਈਮੇਲ ਤੋਂ ਮੇਲ ਆਈ ਹੈ?
ਨਹੀਂ ਨਹੀਂ, ਇੱਕ ਈਮੇਲ ਸਰਵਿਸ ਹੈਗੀ, ਅ, ਤਾਂ ਉਹਦੇ ਵਿੱਚ ਅਸੀਂ ਹਜੇ ਨਹੀਂ ਕਹਿ ਸਕਦੇ ਕਿ ਇਹ what is the source ਜਾਂ ਇਹਨੂੰ ਕਿਵੇਂ ਉਹ ਕੀਤਾ ਗਿਆ ਹੈ। ਬਟ ਥੋੜ੍ਹਾ ਜਿਹਾ ਅਸੀਂ we have started the technical analysis, ਤਾਂ ਸਾਨੂੰ ਪਤਾ ਚੱਲ ਜੂਗਾ ਬੇਸਿਕਲੀ ਇਹਦਾ origin ਕੀ ਹੈ ਐਂਡ ਇਹ ਕਿਸ ਰੂਟ ਰਾਹੀਂ ਅ, ਆਈ ਹੈ।
ਅੱਛਾ ਸਰ, ਉਹਨਾਂ ਨੇ ਕਿਹਾ ਕੀ ਸੀ ਉਹਦੇ ਵਿੱਚ ਕਿ ਪਾਰਟਿਕੂਲਰ ਕਿਹੜੇ ਵ- ਕੀ ਕਿਹਾ ਗਿਆ ਸੀ?
It was just a plain threat, ਜਿਹੜਾ ਹੈਗਾ ਇਹ ਦੋ ਤਿੰਨ ਸਕੂਲ ਹੈਗੇ ਨੇ, ਜਸਟ ਟੂ ਕ੍ਰੀਏਟ ਡਿਸਟਰਬੈਂਸ ਜਾਂ ਮਤਲਬ ਪੈਨਿਕ, ਇਸ ਤਰ੍ਹਾਂ ਦਾ ਸੀਗਾ। ਅਦਰਵਾਈਜ਼ ਕੋਈ ਉਹਦੇ 'ਚ ਜ਼ਿਆਦਾ ਉਹ ਡਿਟੇਲਸ ਨਹੀਂ ਸੀਗੀਆਂ। It was meant to create the panic.
ਇਸ ਦੇ ਵਿੱਚ ਸਰ ਅੰਮ੍ਰਿਤਸਰ ਸ਼ਹਿਰ ਨੂੰ ਵੀ ਜਿਵੇਂ ਥ੍ਰੈਟਸ ਆਈਆਂ ਸੀ, ਫਿਰ ਜੁਆਇੰਟਲੀ ਇਨਵੈਸਟੀਗੇਸ਼ਨ ਕਰ ਰਹੇ ਜਾਂ ਅ, ਉਹ ਅਲੱਗ ਤੌਰ ਤੇ ਕਰ ਰਹੇ ਹੋ?
ਨਹੀਂ ਨਹੀਂ, ਸਾਡਾ ਉਹਨਾਂ ਦੇ ਨਾਲ ਤਾਲਮੇਲ ਹੈਗਾ। ਤਾਂ ਚੂੰਕਿ ਮੇਲ ਦਾ ਸੋਰਸ ਇੱਕੋ ਹੀ ਹੈ, ਇੱਕੋ ਹੀ ਮੇਲ ਐਡਰੈਸ ਤੋਂ ਉਹ ਮੇਲ ਓਰੀਜੀਨੇਟ ਹੋਈ ਸੀਗੀ, ਤਾਂ ਅਸੀਂ ਜੁਆਇੰਟਲੀ ਵਿਦ ਕਮਿਸ਼ਨਰੇਟ ਪੁਲਿਸ ਇਹਨੂੰ ਕਰ ਰਹੇ ਨੇ।
ਸਰ, ਕਿੰਨੇ ਸਕੂਲਾਂ ਨੂੰ ਈਮੇਲ ਆਈ ਹੈ ਸਰ?
ਇਹਦੇ ਵਿੱਚ there are three recipients, ਉਹ 'ਚ ਦੋ ਸਕੂਲ ਜਿਹੜੇ ਹੈਗੇ ਨੇ, they are in Police Commissionerate Amritsar, ਇੱਕ ਅੰਮ੍ਰਿਤਸਰ ਰੂਰਲ ਦੇ ਵਿੱਚ ਪੈਂਦਾ।
ਤੇ ਸਰ, ਜਿਸ ਤਰੀਕੇ ਨਾਲ ਇੱਕ ਆਡੀਓ ਵਾਇਰਲ ਹੋ ਰਹੀ ਹੈ ਕਿ ਜਿਹੜਾ ਦਿਹਾਤੀ ਚ ਸਕੂਲ ਦਾ ਡੀਪੀਐਸ, I think ਉਹਦੇ 'ਚ ਬੰਬ ਹੈ, ਇਦਾਂ ਉਹਨੂੰ ਲੋਕਾਂ ਨੂੰ ਕਲੀਅਰ ਕਰੋਗੇ ਕਿ ਇਸ ਤਰ੍ਹਾਂ ਦੀ ਕੋਈ ਗੱਲ
ਨਹੀਂ ਨਹੀਂ, ਜਿਸ ਤਰ੍ਹਾਂ ਮੈਂ ਕਹਿ ਰਿਹਾ ਸੀਗਾ, ਜਦੋਂ ਅ, ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ, ਇਮੀਡੀਏਟਲੀ ਸਾਡੀ ਜਿਹੜੀ ਬੰਬ ਡਿਸਪੋਜ਼ਲ ਸਕੁਆਡ ਟੀਮ ਹੈ, ਉਹ ਗਈ ਉੱਥੇ ਐਂਡ ਅਸੀਂ ਉਹ ਏਰੀਆ ਸਰਚ ਕਰ ਲਿਆ ਪ੍ਰੋਪਰਲੀ ਫੋਲੋਇੰਗ ਦਾ ਪ੍ਰੋਟੋਕਾਲ।
ਮਿਲਿਆ ਤੁਹਾਨੂੰ?
ਤਾਂ ਉੱਥੇ ਸਾਨੂੰ ਕੋਈ ਆਬਜੈਕਸ਼ਨੇਬਲ ਜਾਂ ਕੋਈ ਸਸਪੀਸ਼ੀਅਸ ਆਬਜੈਕਟ ਜਾਂ ਕੋਈ ਵਿਅਕਤੀ ਸਾਨੂੰ ਨਹੀਂ ਮਿਲਿਆ, ਬਟ ਸਟਿਲ ਅਸੀਂ ਪ੍ਰੀਕਾਸ਼ਨ ਮੇਨਟੇਨ ਕਰ ਰਹੇ ਹਾਂ।
ਸਰ, ਇੱਕ ਆਡੀਓ ਜਿਹੜੀ ਮੈਂ ਦੱਸ ਰਿਹਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕਿ ਕਿ ਉਹਦੇ 'ਚ ਬੰਬ ਮਿਲਿਆ ਜੀ, ਇਦਾਂ ਦੀ ਕੋਈ?
ਨਹੀਂ ਨਹੀਂ it it is then to mislead the people, it is unfounded, ਕਿਉਂਕਿ ਅਸੀਂ ਗਰਾਊਂਡ ਤੇ ਸਾਰਾ ਕੁਝ ਚੈੱਕ ਕਰਾ ਲਿਆ, ਸਾਨੂੰ ਕੁਝ ਵੀ ਨਹੀਂ ਮਿਲਿਆ ਉੱਥੇ।
ਸਰ, ਹੋ ਸਕਦਾ ਇਲੈਕਸ਼ਨਾਂ ਦੇ ਕਾਰਨ ਕੋਈ ਮਾਹੌਲ ਖਰਾਬ ਕਰਨ ਦਾ ਕੋਈ ਇਸ ਤਰ੍ਹਾਂ ਪ੍ਰੋਸੈਸ ਹੋਵੇ?
ਨਹੀਂ, ਇਹਦੇ ਵਿੱਚ ਜੇ ਤੁਸੀਂ ਅ, ਪਿੱਛੇ ਜਾਓਗੇ ਤਾਂ ਕਦੀ ਕਦੀ ਤਾਂ ਸਕੂਲ ਦੇ ਸਟੂਡੈਂਟਸ ਹੀ ਇਸ ਤਰ੍ਹਾਂ ਦੀ ਸ਼ਰਾਰਤਾਂ ਕਰਦੇ ਆ। ਤਾਂ there R ਮਤਲਬ ਐਗਜ਼ਾਮਪਲਸ, ਜਿੱਥੇ ਅ, ਕਿਸੇ ਨੇ ਛੁੱਟੀ ਕਰਵਾਉਣੀ ਸੀਗੀ ਸਕੂਲ ਚੋਂ ਜਾਂ ਕੁਝ, ਉਹ ਤਾਂ ਉਹਨਾਂ ਨੇ ਵੀ ਥ੍ਰੈਟ ਮੇਲਸ ਕਰਤੀਆਂ ਸਕੂਲਾਂ ਨੂੰ, ਤਾਂ that can be a possibility. ਅਸੀਂ we are exploring this, ਤਾਂ ਜਿਹੜੀ ਫਿਰ ਚੀਜ਼ ਸਾਹਮਣੇ ਆ ਜਾਂਦੀ ਹੈ, we will put it before you.
But ਤੁਸੀਂ ਸਰ ਜਿਹੜੇ ਸਕੂਲ ਸੀਗੇ ਸਾਰੇ ਆਪਣੇ ਵੱਲੋਂ ਸਾਰੇ ਚੈੱਕ ਕਰਵਾ ਲੈਣਾ ਵੀ ਅਹ, ਕਿ ਕਿਸੇ ਕਿਸਮ ਦਾ ਕੋਈ ਗੁੰਜਾਇਸ਼ ਰਹਿ ਨਾ ਜਾਵੇ ਜੀ, ਬੱਚੇ ਫਿਰ ਹੀ ਸਕੂਲ ਖੋਲ੍ਹਣ ਦੀ ਪਰਮਿਸ਼ਨ ਦਿਓਗੇ ਨਾ ਤੁਸੀਂ?
ਨਹੀਂ ਨਹੀਂ, ਦੇਖੋ, ਇਹਦਾ ਇੱਕ ਪ੍ਰੋਪਰ ਪ੍ਰੋਟੋਕਾਲ ਹੈ, ਡਰਿਲ ਹੈ, ਤਾਂ ਅਸੀਂ ਉਹ ਪੂਰਾ ਕੰਪਲੀਟ ਕਰਕੇ ਹੀ ਉਹ ਅ, ਮਤਲਬ ਪੇਰੈਂਟਸ ਨੂੰ ਫਿਰ ਰਿਕੁਐਸਟ ਕਰਾਂਗੇ that they can resume the school activities. ਫਿਲਹਾਲ ਅਸੀਂ ਚੈੱਕ ਕਰ ਲਿਆ, nothing suspicious was found, but ਜਿਸ ਤਰ੍ਹਾਂ ਇੱਕ ਪ੍ਰੋਟੋਕਾਲ ਡਿਟੇਲਡ ਹੁੰਦਾ ਹੈ ਤਾਂ will repeat it, ਸਾਰਾ ਕੁਝ ਇਨਸ਼ੋਰ ਕਰਕੇ ਅ, ਫਿਰ will request the parents.
ਕੱਲ ਤੋਂ ਸਕੂਲ ਖੁੱਲਣਗੇ ਜੀ ਰੈਗੂਲਰ?
ਹਾਂਜੀ ਹਾਂਜੀ ਹਾਂਜੀ।
ਅਫਵਾਹਾਂ ਵਾਲਿਆਂ ਨੂੰ ਸਰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਤੁਸੀਂ, ਜਿਹੜੇ ਇਸ ਤਰ੍ਹਾਂ ਸੋਸ਼ਲ ਮੀਡੀਆ ਤੇ ਅਫਵਾਹਾਂ ਪਾ ਦਿੰਦੇ ਨੇ, ਕਿ ਸਖਤ ਐਕਸ਼ਨ ਲਿਆ ਜਾਏਗਾ?
ਨਹੀਂ, ਬਿਲਕੁਲ ਲਿਆ ਜਾਏਗਾ। ਤਾਂ ਜੇ ਇਸ ਤਰ੍ਹਾਂ ਦੀ ਮਤਲਬ ਅ, ਮਾਹੌਲ ਨੂੰ ਅ, ਖਰਾਬ ਕਰਨ ਦੀ ਕੋਈ ਕੋਸ਼ਿਸ਼ ਕਰੂਗਾ, ਡੈਫੀਨਿਟਲੀ ਜਿਹੜਾ law will take its own course.